ਦੇ ਲਈ ਜਿਵੇਂ ਅਜਿਹੇ ਸ਼ਖਸ ਟਾਵੇਂ ਟਾਵੇਂ ਹੀ ਹੁੰਦੇ ਨੇ। ਅਜਿਹੇ ਹੀ ਹੈ Gurdaspur ਦਾ Rishikant ਨਾਮਕ ਨੌਜਵਾਨ, ਆਪਣੇ ਗੁਆਂਢ ਦੇ ਵਿੱਚ ਰਹਿੰਦੇ ਬਜ਼ੁਰਗ ਦੇ ਲਈ ਫਰਿਸ਼ਤਾ ਬਣ ਕੇ ਬਹੁੜਿਆ ਹੈ। ਬਜ਼ੁਰਗ ਨੂੰ ਇੱਕ ਦਿਨ ਅਚਾਨਕ ਪੈਰਾਲਾਈਸਿਸ ਦਾ ਅਟੈਕ ਆ ਗਿਆ ਸੀ ਅਤੇ ਅਚਾਨਕ Rishikant ਉਸ ਦੇ ਘਰ ਪਹੁੰਚ ਗਿਆ ਅਤੇ ਆਪਣੇ ਪੱਧਰ ਤੇ ਉਸ ਦੇ ਘਰ ਦਾ ਕੰਮ ਕਰਵਾਇਆ ਅਤੇ ਇੱਕ ਐਨਜੀਓ ਨੇ ਬਜ਼ੁਰਗ ਦੇ ਇਲਾਜ ਦਾ ਬੀੜਾ ਚੁੱਕਿਆ। ਬਜ਼ੁਰਗ ਦਾ ਇਕਲੌਤਾ ਪੁੱਤਰ ਸੀ, ਜਿਸ ਦਾ ਕੁਝ ਸਮਾਂ ਪਹਿਲਾਂ ਹੀ ਦੇਹਾਂਤ ਹੋ ਗਿਆ ਸੀ। Rishikant ਸਮਾਜ ਸੇਵੀਆਂ ਨੂੰ ਬਜ਼ੁਰਗ ਦੀ ਮਦਦ ਦੇ ਲਈ ਅੱਗੇ ਆਉਣ ਦੀ ਅਪੀਲ ਵੀ ਕਰ ਰਿਹਾ ਹੈ।
ਸਾਲ ਦੇ ਬਜ਼ੁਰਗ ਜਿਨ੍ਹਾਂ ਦੇ ਸਿਰ ਤੋਂ ਛੱਤ ਵੀ ਡਿੱਗ ਗਈ ਔਰ ਨਾਲ ਹੀ ਉਹਨਾਂ ਨੂੰ ਕੁਝ ਦਿਨ ਪਹਿਲੇ ਪੈਰਾਲਾਈਜ਼ ਦਾ ਅਟੈਕ ਆ ਗਿਆ। ਕੁਝ ਸਮਾਜ ਸੇਵੀ ਨੇ, ਉਹਨਾਂ ਦੇ ਪੜੋਸੀ ਨੇ ਪਹਿਲੇ ਮਦਦ ਕੀਤੀ ਔਰ ਉਹਨਾਂ ਦੀ ਅਪੀਲ ਤੇ ਕੁਝ ਸਮਾਜ ਸੇਵੀ ਵੀ ਅੱਗੇ ਆਏ ਨੇ। ਗੱਲ ਕਰਦੇ ਆ ਰਿਸ਼ੂ ਨਾਲ। ਰਿਸ਼ੂ, ਕੌਣ ਨੇ ਇਹ ਬਜ਼ੁਰਗ ਔਰ ਕੀ ਪੋਜੀਸ਼ਨ ਹੈ ਇਹਨਾਂ ਦੀ?
ਸਰ, ਇਹ ਓਮ ਪ੍ਰਕਾਸ਼ ਕੌਮੀ ਜੀ ਹੈ ਸਰ, ਸਾਡੇ ਸਰ ਮੇਰੀ ਵਾਰਡ 'ਚ ਹੀ ਰਹਿੰਦੇ ਆ ਸਰ। ਇਹਨਾਂ ਨੂੰ ਥੋੜ੍ਹੇ ਦਿਨਾਂ ਪਹਿਲਾਂ ਪੈਰਾਲਾਈਜ਼ ਦਾ ਅਟੈਕ ਆ ਗਿਆ ਸੀ।
ਧੀਰਜ ਜੀ, ਕੀ ਕੀ ਕਰ ਰਹੇ ਹੋ ਇਸ ਬਜ਼ੁਰਗ ਦੀ ਮਦਦ ਲਈ?
ਜੈ ਹਿੰਦ। ਇਸ ਪਰਿਵਾਰ ਦੀ ਪੋਜੀਸ਼ਨ ਬਹੁਤ ਕ੍ਰਿਟੀਕਲ ਹੈ, ਜਿੱਦਾਂ ਕਿ ਤੁਹਾਨੂੰ ਰਿਸ਼ੀ ਜੀ ਨੇ ਦੱਸਿਆ। ਬੇਸਿਕਲੀ ਇਹ ਪਰਿਵਾਰ 'ਤੇ ਜਿਹੜੇ ਅੰਕਲ ਓਮ ਪ੍ਰਕਾਸ਼ ਜੀ ਹੈ, ਪਚੱਤਰ ਇਅਰਸ ਓਲਡ ਹੈ ਤੇ ਉਹਨਾਂ ਦਾ ਇੱਕ ਬੇਟੇ ਦੀ ਵੀ ਡੈਥ ਹੋ ਚੁੱਕੀ ਹੈ ਤੇ ਉਹਨਾਂ ਦੀ ਵਾਈਫ ਦੀ ਵੀ ਡੈਥ ਹੋ ਗਈ ਹੈ। ਇੱਕ ਬੇਟੀ ਹੈ ਜੋ ਮੈਰਿਡ ਹੈ ਤੇ ਪਹਿਲਾਂ ਉਹਨਾਂ ਨੂੰ ਪੈਰਾਲਾਈਸ ਦਾ ਅਟੈਕ ਆਇਆ। ਆਫਟਰ that ਉਹਨਾਂ ਦਾ ਜਿਹੜਾ ਛੋਟਾ ਜਿਹਾ ਘਰ, ਜਿੱਥੇ ਇਸ ਟਾਈਮ ਆਪਾਂ ਖੜੇ ਹਾਂ, ਤੁਸੀਂ ਪੋਜੀਸ਼ਨ ਦੇਖ ਹੀ ਸਕਦੇ ਹੋ ਕਿ ਬਹੁਤ ਜ਼ਿਆਦਾ ਛੋਟਾ ਘਰ ਹੈ। ਉਹਨਾਂ ਦੀ ਜਿਹੜਾ ਛੱਤ ਹੀ ਉਹ ਕੱਚੀ ਹੀ ਛੱਤ ਹੀ ਜਿਹੜੀ ਆ ਬਣਦੀ ਆ, ਉਹ ਛੱਤ ਟੁੱਟ ਗਈ। ਉਸ ਤੋਂ ਬਾਅਦ ਸਾਡੇ ਕੋਲ ਰਿਸ਼ੀ ਨੇ ਅਪਰੋਚ ਕੀਤੀ ਤਾਂ ਆਪਾਂ ਉਹਨਾਂ ਨਾਲ ਹੀ ਕਮਿਟਮੈਂਟ ਕੀਤੀ ਹੈ ਕਿ ਇਹਨਾਂ ਦੀ ਆਪਾਂ ਛੱਤ ਛੁੱਤ ਘਰ ਬਣਾਉਣ 'ਚ ਮਦਦ ਕਰਾਂਗੇ, ਬਾਕੀ ਇਹਨਾਂ ਦਾ ਆਪਾਂ ਟ੍ਰੀਟਮੈਂਟ ਵੀ ਕਰਾਵਾਂਗੇ, ਜੋ ਮੈਕਸਿਮਮ ਹੋ ਸਕੇਗਾ ਆਪਾਂ ਆਪਣੀ ਐਨਜੀਓ ਵੱਲੋਂ ਇਹਨਾਂ ਦਾ
ਪ੍ਰੋਪਰ ਟ੍ਰੀਟਮੈਂਟ ਕਰਾਇਆ ਜਾਏਗਾ ਇਹਦਾ ਹੈਲਪਿੰਗ ਹੈਂਡ ਵੱਲੋਂ?
ਹਾਂਜੀ, ਪ੍ਰੋਪਰ ਟ੍ਰੀਟਮੈਂਟ ਕਰਾਇਆ ਜਾਏਗਾ ਤੇ ਇਹਨੂੰ ਪ੍ਰੋਪਰ ਛੱਤ ਪਾ ਕੇ ਉਹਨਾਂ ਨੂੰ ਰਹਿਣ ਵਾਸਤੇ ਬਣਾ ਕੇ ਵੀ ਦਿੱਤਾ ਜਾਵੇਗਾ।
ਤੇ ਸੰਸਥਾ ਵੱਲੋਂ ਹੀ ਇਹਨਾਂ ਦੀ ਮਦਦ ਕਰੋਗੇ ਜਾਂ ਕੋਈ ਸਮਾਜ ਸੇਵੀ ਵੀ ਅੱਗੇ ਆਏ ਤੇ ਉਹਦੀ ਮਤਲਬ ਕਰ ਸਕਦਾ ਹੈ?
ਦੇਖੋ ਜੀ, ਆਪਾਂ ਤਾਂ ਆਪਣੀ ਐਨਜੀਓ ਵੱਲੋਂ ਇਹਨਾਂ ਦੀ ਮਦਦ ਕਰ ਰਹੇ ਹਾਂ, ਬਾਕੀ ਤੁਹਾਡੇ ਚੈਨਲ ਰਾਹੀਂ ਮੈਂ ਅਪੀਲ ਕਰਾਂਗਾ ਸਾਰਿਆਂ ਨੂੰ ਕਿ ਸਾਰੇ ਅੱਗੇ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕਰਨ ਇਸ ਪਰਿਵਾਰ ਦੀ, ਕਿਉਂਕਿ ਨਰ ਸੇਵਾ ਨਾਰਾਇਣ ਸੇਵਾ, ਜੇ ਆਪਾਂ ਇਹਨਾਂ ਦੀ ਸੇਵਾ ਕਰਾਂਗੇ ਤਾਂ ਸਮਝੋ ਆਪਾਂ ਨਾਰਾਇਣ ਦੀ ਸੇਵਾ ਕਰ ਲਈ। ਸੈਕਿੰਡ, ਇਹਨਾਂ ਦਾ ਜਿਹੜਾ ਐਡਰੈਸ ਹੈਗਾ ਯੂਕੋ ਬੈਂਕ ਵਾਲੀ ਗਲੀ, ਓਲਡ ਸਬਜ਼ੀ ਮੰਡੀ, Gurdaspur ਹੈ। ਤੁਸੀਂ ਖੁਦ ਡਾਇਰੈਕਟ ਆ ਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ।
ਤੇ ਬਿਲਕੁਲ ਜੀ, ਓਮ ਪ੍ਰਕਾਸ਼ ਜੀ, ਪਚੱਤਰ ਸਾਲ ਦੇ ਓਮ ਪ੍ਰਕਾਸ਼ ਜੀ, ਜਿਨ੍ਹਾਂ ਨੂੰ ਪੈਰਾਲਾਈਜ਼ ਦਾ ਅਟੈਕ ਹੈ ਔਰ ਇੱਕ ਮੰਦਰ 'ਚ ਉਹਨਾਂ ਨੂੰ ਸ਼ੈਲਟਰ ਦਿੱਤੀ ਗਈ ਹੈ ਹੈਲਪਿੰਗ ਹੈਂਡ ਵੱਲੋਂ ਔਰ ਉਹਨਾਂ ਦੇ ਪੜੋਸੀਆਂ ਵੱਲੋਂ, ਔਰ ਮਕਾਨ ਵੀ ਬਣਵਾਉਣਾ ਸ਼ੁਰੂ ਕਰ ਦਿੱਤਾ ਔਰ ਪ੍ਰੋਪਰ ਟ੍ਰੀਟਮੈਂਟ ਕਰਵਾਇਆ ਜਾਏਗਾ। ਸਮਾਜ ਸੇਵੀਆਂ ਨੂੰ ਵੀ ਅਪੀਲ ਹੈ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ।